ਸ਼ਿਵ ਕੁਮਾਰ ਮੇਰਾ, ਪਿੰਡ ਦਰਾਂਗਲਾ ਜੀ। ਸਭ ਤੋਂ ਵੱਡੀ ਸਮੱਸਿਆ ਭਾਜੀ ਗਰਾਊਂਡ ਦੀ ਸਾਡੀ ਆਹੀ ਹੈ ਕਿ ਨਾ ਕੋਈ ਪਿੱਛੇ ਸਫਾਈ ਆ ਸਾਡੇ, ਦੇਖੋ, ਨਾ ਸਾਡੇ ਕੋਈ ਪਿੱਚ ਸਹੀ ਆ, ਨਾ ਟਰੈਕ ਆ, ਨਾ ਮੁੰਡੇ ਰਨਿੰਗ ਕਰ ਸਕਦੇ ਇੱਥੇ, ਨਾ ਖੇਲਣ ਵਾਸਤੇ ਖੇਡ ਖੂਲ ਸਕਦੇ ਆ। ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਭਾਈ, ਸਫਾਈ ਸਫੂਈ ਵੀ ਆ, ਪਿੱਛੇ ਸਾਰਾ ਕੁਝ ਤੁਸੀਂ ਦੇਖੋ ਕਿੰਨੀ ਪ੍ਰੋਬਲਮ ਆ ਸਾਨੂੰ।
ਸੋ ਕੀ ਮੰਗ ਜਿਹੜੀ ਸਰਕਾਰ ਕੋਲੋਂ ਕਰਨਾ ਚਾਹੁੰਦੇ ਹੋ?
ਮੰਗ ਭਾਈ, ਛੋਟੇ ਤਾਂ ਸਾਡੇ ਜਿਹੜੇ ਛੋਟੇ ਪਿੰਡ ਆ, ਉਹਨਾਂ ਵਿੱਚ ਵੀ ਸਟੇਡੀਅਮ ਬਣੇ ਆ, ਪੱਕੇ ਗਰਾਊਂਡਾਂ ਆ, ਪਰ ਸਾਡਾ ਪ- ਕਸਬਾ ਕਸਬਿਆਂ 'ਚ ਆਉਂਦਾ, ਪਰ ਇੱਥੇ ਕੁਛ ਵੀ ਸਾਡੇ ਕਸਬੇ ਨੂੰ ਭਾਈ ਸਗੋਂ ਸੌ ਪਿੰਡ ਪੈਂਦਾ ਹੋਣਾ, ਪਰ ਭਾਜੀ ਬਿਲਕੁਲ ਵੀ ਕਿਸੇ ਨੂੰ ਵੀ ਖੇਡਣ ਵਾਸਤੇ ਕੋਈ ਗਰਾਊਂਡ ਨਹੀਂ ਹੈਗੀ। ਐਸ ਐਸ ਨਾ ਕੋਈ ਸਫਾਈ ਆ, ਜਿੱਦਾਂ ਕਿ ਇੱਥੇ ਲੋਕਾਂ ਦੇ ਪਿੰਡਾਂ 'ਚ ਅਸੀਂ ਜਾਈਏ ਤੇ ਪਿੱਛੇ ਪਿੱਛੇ ਸਾਰੇ ਪਾਸੇ ਬਾਉਂਡਰੀ ਕਰਕੇ ਸੀਟਾਂ ਬਣੀਆਂ ਹੁੰਦੀਆਂ, ਪਰ ਸਾਡੇ ਕੁਛ ਵੀ ਨਹੀਂ ਹੈਗਾ। ਅਸੀਂ ਤੁਸੀਂ ਦੇਖੋਗੇ ਤਾਂ ਸਾਰੇ ਪਿੱਛੇ ਝਾੜੀਆਂ ਆ, ਇਹਦੇ ਵਿੱਚ ਖੇਡਦੇ ਸਮੇਂ ਕਿਸੇ ਮੌਕੇ ਕਿਸੇ ਦੇ ਸੱਪ ਲੜ ਜੇ ਤਾਂ ਉਹਦਾ ਕੋਈ ਜ਼ਿੰਮੇਵਾਰ ਨਹੀਂ।
ਇੱਧਰ ਆਓ ਜੀ। ਹਾਂਜੀ, ਅਹ ਕੀ ਨਾਮ ਹੈ ਤੁਹਾਡਾ ਔਰ ਕੀ ਜਿਹੜੀ ਸਮੱਸਿਆ ਤੁਹਾਨੂੰ ਇਸ ਸਮੇਂ ਜਿਹੜੀ ਪੇਸ਼ ਆ ਰਹੀ ਹੈ?
ਸਰ, ਮੇਰਾ ਨਾਮ ਕਰਨ ਕੁਮਾਰ ਆ ਤੇ ਅਸੀਂ ਸਾਨੂੰ ਇਹੋ ਹੀ ਸਮੱਸਿਆ ਆਉਂਦੀ ਹੈ ਕਿ ਸਾਡੀ ਗਰਾਊਂਡ ਦੇਖੋ ਕਿੰਨੀ ਗੰਦੀ ਆ, ਨਾ ਇੱਥੇ ਸਾਫ ਸਫਾਈ ਦਾ ਧਿਆਨ ਆ। ਮੁੰਡੇ ਜਿਹੜੇ ਰਨਿੰਗ ਵੀ ਕਰਦੇ ਆ, ਉਹਨਾਂ ਨੇ ਲੌਂਗ ਜੰਪ ਖੁਦ ਤਿਆਰ ਕੀਤਾ ਉੱਥੇ, ਨਾ ਲੌਂਗ ਜੰਪ ਦੀ ਸੁਵਿਧਾਵਾਂ, ਨਾ ਇੱਥੇ ਕ੍ਰਿਕਟ ਦੀਆਂ ਸੁਵਿਧਾਵਾਂ। ਵੱਡੇ ਵੱਡੇ ਦਾਅਵੇ ਤੇ ਕਰਦੀਆਂ ਸਰਕਾਰਾਂ ਕਿ ਨਸ਼ਿਆਂ ਤੋਂ ਦੂਰ ਰਹੋ, ਪਰ ਦੂਰ ਕਿੱਦਾਂ ਰਹਿਣ ਜੇ ਗਰਾਊਂਡਾਂ ਦੀ ਸਾਫ ਸਫਾਈ ਨਹੀਂ ਹੋਣਗੀ? ਇੱਥੇ ਨੌਜਵਾਨ ਕਿੱਦਾਂ ਖੇਲਣਗੇ? ਸਾਨੂੰ ਤੇਰਾਂ ਕਿਲੋਮੀਟਰ ਦੂਰ ਜਾਣਾ ਪੈਂਦਾ ਗੁਰਦਾਸਪੁਰ। ਗੁਰਦਾਸਪੁਰ ਉੱਥੇ ਜਾਓਗੇ ਇੰਨੀ ਦੇ ਸਾਨੂੰ ਸਗੋਂ ਇੱਥੋਂ ਲਾਗੇ ਸੌ ਪਿੰਡ ਪੈਂਦਾ ਹੋਣਾ। ਜੇ ਉਹ ਗੁਰਦਾਸਪੁਰ ਜਾਂਦਾ, ਜੇ ਇੱਥੇ ਸਾਫ ਸਫਾਈ ਹੋਏਗੀ ਤੇ ਉਹ ਸਾਰੇ ਇੱਥੇ ਆਣਗੇ।
ਹਾਂਜੀ, ਅਹ ਕੀ ਨਾਮ ਹੈ ਤੁਹਾਡਾ ਤੇ ਕੀ ਜਿਹੜੀ ਸਮੱਸਿਆ ਜਿਹੜੀ ਆ ਰਹੀ ਹੈ ਔਰ ਕੀ ਸਮੱਸਿਆ ਜਿਹੜੀ ਹੈ, ਸਰਕਾਰ ਕੋਲੋਂ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ। ਸਰਕਾਰ ਕੋਲੋਂ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਮਤਲਬ ਕਿ ਉੱਦਾਂ ਸਰਕਾਰ ਵੱਲੋਂ ਕੈਂਪ ਲਗਾਏ ਜਾਂਦੇ ਕਿ ਨਸ਼ਿਆਂ ਤੋਂ ਦੂਰ ਰਹੋ। ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੇ ਹਾਂ ਆਪਾਂ, ਪਰ ਇੱਥੇ ਫੈਸਿਲਿਟੀਆਂ ਨਹੀਂ ਹੈਗੀਆਂ। ਫੈਸਿਲਿਟੀਆਂ ਬਾਕੀ ਅਸੀਂ ਪਿੰਡਾਂ 'ਚ ਜਾਂਦੇ ਆ, ਉੱਥੇ ਨੈਟ ਲੱਗੇ ਹੁੰਦੇ ਆ ਪ੍ਰੈਕਟਿਸ ਕਰਨ ਨੂੰ, ਗਰਾਊਂਡਾਂ ਬੜੀ ਬੜੀ ਵਧੀਆ ਤਿਆਰ ਕੀਤੀਆਂ ਹੁੰਦੀਆਂ, ਪਰ ਸਾਡੀ ਗਰਾਊਂਡ ਦੇਖੋ ਇੱਕ ਵਾਰ। ਅਸੀਂ ਖੇਡਾਂਗੇ ਤਾਂ ਹੀ ਨਾ ਜੇ ਗਰਾਊਂਡ ਵਧੀਆ ਹੋਏਗੀ। ਆਪਾਂ ਆਪਣੇ ਕੋਲੋਂ ਜੇ ਆਪਾਂ ਕੋਈ ਆ ਕਿ ਨਹੀਂ ਕੋਈ ਸਰਕਾਰੀ ਨੌਕਰੀ ਕਰ ਰਹੇ ਹਾਂ ਕਿ ਅਸੀਂ ਵੱਧ ਤੋਂ ਵੱਧ ਇੱਥੇ ਗਰਾਊਂਡ ਲਈ ਲਾ ਸਕੀਏ। ਜੇ ਅਸੀਂ ਓਨੇ ਜੋਗੇ ਹੋਈਏ ਤੇ ਅਸੀਂ ਓਨੇ ਜੋਗੇ ਵੀ ਕਰ ਸਕਦੇ ਹਾਂ, ਪਰ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਸਾਡੀ ਗਰਾਊਂਡ ਵੱਲ ਦੇਖੇ ਤੁਹਾਡੇ ਨਿਊਜ਼ ਦੇ ਜ਼ਰੀਏ, ਕਿ ਸਾਨੂੰ ਮਤਲਬ ਕਿ ਵੱਧ ਤੋਂ ਵੱਧ ਲੋਕੀ ਦੇਖਣ, ਸਾਡੀ ਮਤਲਬ ਕਿ ਸਰਕਾਰ ਸੁਣੇ, ਸਾਡੀ ਗਰਾਊਂਡ ਦਾ ਕੋਈ ਹੱਲ ਕਰਨ ਤੇ ਅਸੀਂ ਇੱਥੇ ਵੱਧ ਤੋਂ ਵੱਧ ਖੇਡੀਏ ਤੇ ਨਸ਼ਿਆਂ ਤੋਂ ਦੂਰ ਰਹੀਏ।
ਕੀ ਨਾਮ ਹੈ ਤੁਹਾਡਾ ਔਰ ਕੀ ਜਿਹੜੀ ਸਮੱਸਿਆ ਤੇ ਸਰਕਾਰ ਕੋਲੋਂ ਕੀ ਮੰਗ ਹੈ ਤੁਹਾਡੀ?
ਮੇਰਾ ਨਾਮ ਗੋਲੂ ਹੈ ਜੀ। ਸਮੱਸਿਆ ਬਸ ਇਹੀ ਹੈ ਕਿ ਗਰਾਊਂਡ ਦਾ ਹੱਲ ਕਰਾ ਦਿਓ। ਆ ਵੇਖੋ ਮਾੜੇ ਜਿਹੇ ਬੂਝੇ ਕਿੰਨੇ ਆ, ਇਹਦੇ ਵੱਲ ਮਾਰੋ ਕੈਮਰਾ। ਹਾਂਜੀ, ਤੇ ਇਹਦਾ ਹੱਲ ਕਰਵਾ ਦਿਓ, ਹੋਰ ਕੋਈ ਹੱਲ ਨਹੀਂ ਜੀ। ਗਰਾਊਂਡ ਦਾ ਹੱਲ ਕਰਵਾ ਦਿਓ। ਅਸੀਂ ਬਹੁਤ ਤੰਗ ਆ ਜੀ, ਕੋਲੋਂ ਪੈਸੇ ਲਾ ਲਾ ਕੇ ਅਸੀਂ ਗਰਾਊਂਡ ਦਾ ਕਰਾਣੇ, ਕਦੀ ਸਪਰੇਅ ਕਰੀਦਾ ਤੇ ਅੱਜ ਫਰਸ਼ ਪਾਣਾ ਸੀ, ਸੀਮੈਂਟ ਲਿਆਂਦਾ, ਰੇਤਾ, ਬਜਰੀ, ਤੇ ਆਪਣਾ ਹੱਲ ਕਰਵਾਓ ਕੋਈ। ਸਰਕਾਰ ਨੂੰ ਇਹੀ ਮੰਗ ਆ ਜੀ।